ਮੈਂ ਮੁੰਡੇ ਨਾਲ ਚੱਲ ਜਾਂਦੀ ਤੇ ਚੰਗੀ ਰਹਿਣਾ ਸੀ।
ਕਿਉਂ ਮੰਮੀ?
ਗਰਮੀ ਬੜੀ ਆ ਪੁੱਤ।
ਗਰਮੀ ਕਾਹਦੀ ਆ? ਆ ਵੇਖ ਕਿੱਡੀ ਸੋਹਣੀ ਹਵਾ ਆਉਣ ਡਈ ਆ ਠੰਡੀ।
ਨਹੀਂ,
ਤੁਹਾਡੇ ਕਰਮਾਂ ਨੂੰ ਤਾਂ ਹਵਾ ਵੀ ਆਉਣ ਡੈ ਪਈ ਆ।
ਇਸ ਵੇਲੇ ਤੇ ਆਉਂਦੀ ਆ ਹਵਾ ਬੜੀ ਸੋਹਣੀ, ਵੇਖ ਬਾਹਰ ਬੈਠੇ ਆ ਤੇ ਪਰ ਫੇਰ ਵੀ ਹੋ ਗਏ 2-3 ਦਿਨ ਹੁਣ, ਉਹਦਾ ਟਾਈਮ ਪਤਾ ਨਹੀਂ ਕਿੱਦਣ ਲੱਗਣਾ ਤੇ ਕਿੱਦਣ ਨਹੀਂ ਲੱਗਣਾ।
ਕੋਈ ਗੱਲ ਨਹੀਂ, ਛੱਡ ਆਵਾਂਗੇ, ਐਡੀ ਵੀ ਕਾਹਦੀ ਕਾਹਲੀ ਆ।
ਤੁਹਾਡਾ ਵੀ ਪੁੱਤ ਇੱਥੇ ਟਾਈਮ ਕਿੱਥੇ ਆ? ਉਹ ਤੇ ਵਿਚਾਰੇ ਝੋਨੇ 'ਚ ਰੁੱਝੇ ਨੇ ਸਾਰੇ ਪਿਓ ਪੁੱਤ।
ਹੈ ਤੇ ਏਦਾਂ ਵਾ, ਪਰ ਨਹੁੰ ਨੇ ਪਤਾ ਕੀ ਕਹਿਣਾ ਵੀ ਧੀ ਕੋ ਰੱਖਿਆ ਨਾ ਗਿਆ, ਝੱਟ ਹੀ ਛੱਡਣ ਆ ਗਈ ਆ। ਹੌਸਲਾ ਕਰੋ, ਕੋਈ ਗੱਲ ਨਹੀਂ, ਸਾਰਾ ਦਿਨ ਤੇ ਤੁਹਾਨੂੰ ਏਸੀ 'ਚ ਰੱਖੀਦਾ ਵਾ।
ਨਹੀਂ, ਉਹ ਤੇ ਗੱਲ ਕੋਈ ਨਹੀਂ ਪੁੱਤ, ਉਹ ਤੇ ਨਹੀਂ ਮੈਨੂੰ ਤੰਗੀ ਕੋਈ ਵੀ, ਪਰ ਇੰਨੇ ਦਿਨ ਕੀ ਫਿਰ ਬੰਦਾ ਚੰਗਾ ਨਹੀਂ ਲੱਗਦਾ।
ਤੇ ਕੋਈ ਨੀ, ਇੱਥੇ ਕਿਹੜਾ ਕੋਈ ਆਉਣ ਡਿਆ ਵਾ, ਆਪਾਂ ਹੀ ਆ, ਨਾ ਕੋਈ ਘਰ ਆਵੇ ਨਾ ਜਾਵੇ।
ਉਹ ਤੇ ਗੱਲ ਤੇਰੀ ਧੀਏ ਠੀਕ ਆ, ਭਈ ਇੱਕ ਦੋ ਦਿਨ ਹੀ ਬੜਾ ਹੁੰਦਾ ਵਾ ਧੀਆਂ ਦੇ ਘਰ।
ਓਦਾਂ ਹੀ ਮਾਤਾ ਤੇਰਾ ਨਾ ਨਹੁੰ ਪੁੱਤ ਨਾਲ ਜ਼ਿਆਦਾ ਭਿੱਜਦਾ ਵਾ, ਇੱਥੇ ਆਣ ਕੇ ਤੇਰਾ ਜੀ ਨੀ ਲੱਗਣ ਡਿਆ।
ਨਹੀਂ, ਜੀ ਲੱਗਣ ਨੂੰ ਪੁੱਤ ਇੱਥੇ ਮੇਰੇ ਕੋਈ ਦੁੱਪਰਿਆ ਰਹੇ ਨੇ, ਧੀ ਆ ਤੂੰ, ਦੋਹਤਾ ਵਾ, ਜਵਾਈ ਆ ਮੇਰੇ, ਇੱਥੇ ਕੋਈ ਦੁੱਪਰਿਆ ਦੀ ਗੱਲ ਜਿਹੜਾ ਜੀ ਨੀ ਲੱਗਣਾ।
ਜਿੱਦਾਂ ਦੀਆਂ ਗੱਲਾਂ ਕਰਨ ਡਏ ਜੇ, ਉਹ ਤੇ ਦੁਪਰਾਰੇ ਹੀ ਲੱਗਣ ਡਏ ਆ।
ਨਹੀਂ ਨਹੀਂ, ਦੁੱਪਰ ਨਹੀਂ, ਮੈਂ ਓਦਾਂ ਹੀ ਕਹਿਣ ਡਈ ਆ ਤੈਨੂੰ ਵੀ ਚੱਲ ਕੰਮਾਂ ਦੇ ਦਿਨ ਨੇ, ਇੱਧਰ ਵੀ ਕੰਮਾਂ ਦੇ ਦਿਨ ਇਹਨਾਂ ਨੂੰ ਵੀ, ਉੱਧਰ ਵੀ, ਤੇ ਟਾਈਮ ਨਾ ਲੱਗਾ ਤੇ ਫੇਰ ਹੋਰ ਦਿਨ ਮੇਰੇ ਦੋ ਚਾਰ ਲੱਗ ਜਾਣੇ ਆ।
ਤੇ ਕੋਈ ਗੱਲ ਨੀ, ਉੱਥੇ ਕਿਹੜੀਆਂ ਰੋਟੀਆਂ ਪਕਾ ਪਕਾ ਦੇਣੀਆਂ ਲੇਬਰ ਨੂੰ ਤੁਸੀਂ, ਵੀ ਝੋਨਾ ਲਾਉਣ ਡੇ ਤੇ ਰੋਟੀਆਂ ਪਕਾ ਕੇ ਘੱਲਣੀਆਂ ਵਾ, ਆਪੇ ਕੰਮ ਦੇ ਦੇਣਾ ਤਾਂ ਕਰੂਗੀ।
ਉਹ ਤੇ ਕੋਈ ਨੀ, ਮੈਂ ਤਾਂ ਅੱਗੇ ਕਿਹੜੀ ਕੰਮ ਕਰਨੀ ਆ, ਕੰਮ ਤੇ ਅੱਗੇ ਹੀ ਉਹੀ ਕਰਦੀ ਆ।
ਐਵੇਂ ਨੀ ਕਾਹਲੇ ਪਏ ਰਹੀਦਾ ਹੁੰਦਾ, ਸਗੋਂ ਆਈਏ ਜਾਈਏ ਨਾ ਅਗਲੀ ਨੂੰ ਪਤਾ ਹੋਊਗਾ ਵੀ ਇਹ ਜਾਂਦੀ ਆ। ਜਦੋਂ ਘਰੇ ਹੀ ਬੈਠੇ ਰਹਿਣਾ, ਘਰੇ ਹੀ ਬੈਠੇ ਰਹਿਣਾ, ਤੁਹਾਨੂੰ ਇਹ ਹੋਣਾ ਵਾ ਮੇਰੇ ਜੋਗੀ ਆ।
ਚਲੋ ਕੀ ਕਰਨਾ ਫਿਰ ਹੁਣ, ਘਰ ਤੇ ਛੱਡ ਕੇ ਥੋੜਾ ਪੁੱਤ ਚੱਲ ਜਾਣਾ।
ਚੱਲ ਨਹੀਂ।
ਦਿਹਾੜੀ ਚੱਲ ਜੂ, ਕੋਈ ਦੋ ਦਿਨ ਚੱਲ ਜੂਗਾ, ਰਹਿਣਾ ਤੇ ਫਿਰ ਘਰੇ ਹੀ ਆ ਨਾ।
ਉਹ ਘਰ ਛੱਡਿਆ ਤੇ ਨਹੀਂ ਜਾਂਦਾ, ਪਰ ਕਦੀ ਇੱਥੇ ਆ ਗਏ, ਕਦੀ ਮਾਮੇ ਪਿੰਡ ਚਲ ਗਏ, ਦੋ ਦਿਨ ਉੱਥੇ ਰਹਿ ਆਏ, ਬੰਦੇ ਦਾ ਮਨ ਹੋਰ ਹੋਰ ਹੋ ਜਾਂਦਾ ਵਾ।
ਹਾਂ।
ਇੱਕੋ ਥਾਂ ਰਹੀਏ ਨਾ ਤੇ ਉਹੋ ਹੀ ਗੱਲਾਂ ਬਾਰ-ਬਾਰ, ਉਹੋ ਹੀ ਗੱਲਾਂ, ਉਹਨੇ ਕਿਹੜੀ ਕੋਈ ਸਵਾਦ ਦੀ ਗੱਲ ਕਰਨੀ ਹੁੰਦੀ ਆ।
ਉਹ ਤੇਰੀ ਗੱਲ ਉਹ ਤੇ ਤੇਰੀ ਗੱਲ ਠੀਕ ਵਾ, ਪਰ ਕੀ ਬੰਦਾ ਕਰੇ ਫਿਰ ਹੁਣ, ਇੱਕ ਤਾਂ ਗਰਮੀ 'ਚ ਨਿਕਲਣ ਨੂੰ ਜੀ ਨਹੀਂ ਕਰਦਾ। ਘਰ ਤੇ ਮਾੜੇ ਚੰਗੇ ਕੱਪੜੇ ਪਾ ਲਓ, ਪਤਲੇ ਸ਼ਤਲੇ ਘਸੇ ਘੁਸੇ, ਤੇ ਘੜੀ ਲੰਘ ਜਾਂਦੀ ਆ।
ਐਵੇਂ ਨਾ ਮਾਤਾ ਟਾਲ ਮਟੋਲ ਜਿਹੀਆਂ ਗੱਲਾਂ ਨਾ ਕਰ, ਸਿੱਧਾ ਸਿੱਧਾ ਦੱਸ ਵੀ ਨਹੁੰ ਤੋਂ ਬਿਨਾਂ ਮੇਰਾ ਜੀ ਨਹੀਂ ਲੱਗਣ ਡਿਆ, ਗਾਲਾਂ ਖਾਧੀਆਂ ਨੂੰ ਟਾਈਮ ਹੋ ਗਿਆ ਵਾ।
ਉਹ ਕੋਈ ਨੀ, ਗਾਲਾਂ ਕਾਹਦੀਆਂ ਕੱਢਣੀਆਂ ਨੇ ਹੁਣ, ਫਿਰ ਇਸ ਤਰ੍ਹਾਂ ਹੀ ਹੁੰਦਾ ਵਾ, ਚਲੋ ਕਿਸੇ ਵੇਲੇ ਗਰਮੀ 'ਚ ਆ ਜਾਂਦੀ, ਉਹਦਾ ਸੁਭਾਅ ਏਦਾਂ ਦਾ ਵਾ।
ਆਹ, ਸੁਭਾਅ ਉਹਦਾ ਏਦਾਂ ਦਾ ਵਾ।
ਹਾਂ।
ਤੇ ਨਾਲ ਹੀ ਲੈ ਆਉਣਾ ਸੀ, ਨਹੀਂ ਜੀ ਲੱਗਦਾ ਤੇ ਇੱਥੇ ਪ੍ਰਸ਼ਾਦ ਦੇ ਦਿਆ ਕਰਦੀ।
ਨਹੀਂ ਨਹੀਂ, ਮੈਂ ਜੀ ਨਾ ਲੱਗਣ ਵਾਲੀ ਨੀ ਗੀ ਗੱਲ ਹੈਗੀ, ਤੂੰ ਤੇ ਐਵੇਂ ਪੁੱਠੇ ਬੰਨੇ ਨੂੰ ਜਾਨੀ ਆ, ਜੀ ਲੱਗਣ ਵਾਲੀ ਗੱਲ ਥੋੜੀ ਮੈਂ ਕੀਤੀ ਆ।
ਤੇ ਕੋਈ ਨੀ, ਉੱਥੇ ਵੀ ਆਪਣਾ ਘਰ ਤੇ ਇਹ ਵੀ ਆਪਣਾ ਹੀ ਘਰ ਵਾ।
ਜਵਾਈ ਦੇ ਮਨ 'ਚ ਹੀ ਹੋਊ ਵੀ ਆਣ ਕੇ ਤੇ ਬਹਿ ਹੀ ਰਹੀ ਆਣ ਕੇ ਮਾਈ।
ਕੋਈ ਗੱਲ ਆ ਨਹੀਂ ਨਹੀਂ, ਏਦਾਂ ਦੀ ਗੱਲ ਕੋਈ ਨੀ ਗੀ, ਫਿਰ ਕੀ ਆ।
ਮੈਨੂੰ ਪਤਾ ਉਹਦਾ ਸੁਭਾਅ ਹੋਰ ਹਿਸਾਬ ਦਾ ਵਾ।
ਮੰਮੀ, ਰਿਸ਼ਤੇਦਾਰ ਭੈਣ ਭਰਾ ਆਉਂਦੇ ਹੀ ਹੁੰਦੇ ਆ, ਇਹ ਥੋੜਾ ਵੀ ਕੋਈ ਆਉਂਦਾ ਹੀ ਨਹੀਂ ਹੁੰਦਾ। ਫਿਰ ਕੀ ਹੋ ਗਿਆ?
ਨਹੀਂ, ਆਉਂਦੇ ਆ, ਆਉਂਦੇ ਆ ਤੇ ਭੈਣ ਭਰਾ ਆਉਂਦੇ ਨੇ, ਰਹਿੰਦੇ ਵੀ ਨੇ, ਪਰ ਇਹ ਆ ਵੀ ਸੁਭਾਅ ਹੁੰਦੇ ਆਪਣੇ, ਤੂੰ ਤੇ ਧੀ ਆ, ਤੂੰ ਤਾਂ ਕਹਿਣਾ ਤੇ ਜਵਾਈ ਨੀ ਨਾ ਕਰਦੇ।
ਨਾਲੇ ਤੁਸੀਂ ਕਿਹੜਾ ਰੋਜ਼ ਤੁਰੇ ਜੇ, ਕਿੰਨੇ ਚਿਰ ਬਾਅਦ ਅੱਗੇ ਆਏ ਜੀ, ਤੇ ਹੁਣ ਦੇ ਆਏ ਫੇਰ ਪਤਾ ਨਹੀਂ ਤੁਸੀਂ ਕਦੋਂ ਆਉਣਾ ਵਾ।
ਉਹ ਤੇ ਚਲੋ ਹੁਣ ਸਰੀਰ ਹੀ ਢਿੱਲਾ ਰਿਹਾ ਤੇ ਆਉਣਾ ਮੈਂ ਕੀ ਸੀ, ਹੁਣ ਸਰੀਰ ਜਰਾ ਠੀਕ ਹੋਇਆ ਤੇ ਮੈਂ ਕਿਹਾ ਚਲੋ ਫੇਰਾ ਮਾਰ ਆਉਂਦੀ ਆ ਦਿਹਾੜੀ ਡੰਗ।
ਵਧੀਆ ਕੀਤਾ ਵਾ।
ਹਾਂ।
ਹੁਣ ਮੈਨੂੰ ਇਹ ਦੱਸੋ ਵੀ ਰੋਟੀ ਲਿਆਵਾਂ ਕਿ ਜਿਹੜੀ ਠਹਿਰਨਾ ਵਾ ਜੀ?
ਕੋਈ ਨੀ, ਖਾ ਲੈਨੇ ਆ ਰੋਟੀ।
ਰੋਟੀ ਤੇ ਬਣ ਗਈ ਆ ਨਾ?
ਰੋਟੀ ਤਾਂ ਬਣਾਈ ਆ ਮੈਂ।
ਤੇ ਬਸ ਫਿਰ ਕੋਈ ਨੀ, ਖਾ ਲੈਨੇ ਆ ਬਹਿ ਕੇ, ਸਾਰੇ ਜਣੇ ਆਉਂਦੇ ਆ ਤੇ ਉਹ ਵੀ ਆ ਜਾਂਦੇ ਮੁੰਡੇ ਬਾਹਰੋਂ।
ਚਲੋ ਠੀਕ ਆ।
ਹਾਂ, ਫਿਰ
ਤੇ ਦਵਾਈ ਦਵੂਈ ਟਾਈਮ ਨਾਲ ਖਾ ਲਿਓ, ਮਾੜਾ ਜਿਹਾ ਵੀ ਬੀਪੀ ਵੱਧ ਗਿਆ ਨਾ, ਅਗਲੀ ਨੇ ਕਹਿਣਾ ਕੁੜੀ ਕੋ ਗਈ ਸੀ, ਪਤਾ ਨੀ ਕੀ ਖਵਾਲਤਾ। ਤੇ ਮੈਂ ਤਾਂ ਡਰਦੀ ਕੋਈ ਚੀਜ਼ ਨੀ ਬਣਾਉਣ ਡਈ ਵੀ ਠੀਕ ਤੁਸੀਂ ਅੱਗੇ ਨੀ ਰਹਿੰਦੇ, ਮੁੜ ਕੇ ਮੇਰਾ ਨਾਂ ਲੱਗਣਾ ਵਾ।
ਨਹੀਂ ਨਹੀਂ, ਦਵਾਈ ਮੈਂ ਟਾਈਮ ਨਾਲ ਖਾ ਲੈਨੀ ਹੁੰਦੀ ਆ ਪੁੱਤ, ਰੋਟੀ ਖਾ ਕੇ ਤੇ ਜਰਾ ਕੁ ਠਹਿਰ ਕੇ ਨਾ ਫਿਰ ਦਵਾਈ ਖਾ ਲਈਦੀ ਆ।
ਆਹੋ, ਟਾਈਮ ਨਾਲ ਖਾਈ ਜਾਇਓ।
ਜਿੱਦਾਂ ਡਾਕਟਰ ਨੇ ਦੱਸਿਆ ਉਦਾਂ ਹੀ ਖਾ ਲੈਨੀ ਆ ਮੈਂ, ਤੇ ਕੋਈ ਨੀ, ਤੂੰ ਦਵਾਈ ਦਾ ਨਾ ਫਿਕਰ ਕਰ, ਕੁਛ ਨੀ ਹੁੰਦਾ ਮੈਨੂੰ।
ਤੇ ਚੁੱਪ ਕਰਕੇ ਦੋ ਕੁ ਦਿਨ ਰਹੋ ਹੋਰ, ਛੱਡ ਆਵਾਂਗੇ ਮੁੜ ਕੇ ਜਾ ਕੇ। ਆ ਝੋਨਾ ਲੱਗ ਚੱਲਿਆ ਵਾ, ਇੱਕ ਦੋ ਦਿਨ ਦੀ ਖੇਡ ਵਾ ਬਸ।
ਚਲੋ ਠੀਕ ਵਾ, ਇੱਕ ਦੋ ਦਿਨ ਰਹਿ ਲੈਨੀ ਆ ਹੋਰ ਫਿਰ।
ਆਹ ਤੇ ਹੋਰ।
ਜੇ ਤੇ ਮੁੰਡਾ ਆ ਜਾਊਗਾ ਉਹ ਤੇ ਠੀਕ ਆ, ਜੇ ਨਾ ਆ ਜਾਊਗਾ ਫਿਰ ਛੱਡ ਆਉਣਗੇ ਆਪੇ ਜਾ ਕੇ।
ਚੱਲ ਨਾਲੇ ਮੈਂ ਵੇਖ ਲੈਨੀ ਆ ਵੀ ਉਹਨਾਂ ਨੂੰ ਕਿੰਨਾ ਕੁ ਫਿਕਰ ਵਾ, ਆਉਂਦੇ ਆ ਲੈਣ ਭਲਾ।
ਆਹੋ ਚਲੋ, ਇਹ ਵੀ ਪਤਾ ਲੱਗ ਜਾਊਗਾ, ਤੈਨੂੰ ਵੀ ਪਤਾ ਲੱਗ ਜਾਊਗਾ ਵੀ ਆਉਂਦਾ ਕਿ ਨਹੀਂ ਆਉਂਦਾ।
ਤੁਸੀਂ ਇੰਨੇ ਕਾਹਲੇ ਪਏ ਜੇ ਵੀ ਦਵਾ ਦਵ ਪਿੰਡ ਚਲ ਜਾਂ, ਦਵਾ ਦਵ ਆਪਣੇ ਪਰਿਵਾਰ ਚ ਚਲ ਜਾਂ, ਪਰਿਵਾਰ ਦਾ ਵੀ ਤਾਂ ਪਤਾ ਲੱਗਣਾ ਚਾਹੀਦਾ ਵਾ ਨਾ।
ਕੋਈ ਨੀ, ਆ ਹੀ ਜਾਣਾ ਉਹਨੇ ਲੈਣ, ਵੇਖੀਂ ਹੁਣ ਫਿਕਰ ਹੈਗਾ ਉਹਨੂੰ, ਮੁੰਡੇ ਨੂੰ ਫਿਕਰ ਹੈਗਾ ਵਾ।
ਚਲੋ ਕੋਈ ਨੀ, ਲੱਗ ਹੀ ਜਾਣਾ ਵਾ ਪਤਾ।
ਉਹ ਘਰ ਦੀ ਭਾਵੇਂ ਜਿੱਦਾਂ ਮਰਜ਼ੀ ਆ ਨਾ, ਮੁੰਡੇ ਨੇ ਕਰਨਾ ਹੀ ਕਰਨਾ ਫਿਰ ਵੀ।
ਨਹੀਂ ਮੰਮੀ, ਜਿੱਦਾਂ ਉਹਨੇ ਕਿਹਾ ਮੁੰਡੇ ਨੇ ਉਦਾਂ ਹੀ ਕਰਨਾ ਵਾ, ਜੇ ਆਉਣ ਦਊ ਤੇ ਤਾਂ ਹੀ ਆ ਨਾ।
ਵੇਖੋ, ਲੱਗ ਜਾਂਦਾ ਪਤਾ ਕੀ ਕਰਦੇ ਆ।
ਕੋਈ ਨੀ, ਦਿਨ ਦੋ ਵਾ, ਲੱਗ ਜੂ ਪਤਾ।
ਆਹੋ, ਨਹੀਂ ਪਤਾ ਲੱਗ ਹੀ ਜਾਣਾ।
ਆਹ ਚਲ ਆਓ ਗਾਂਹ ਚੱਲੀਏ ਅੰਦਰ, ਪਾਵਾਂ ਮੈਂ ਰੋਟੀ ਤੇ ਖਾਈਏ।
ਚਲੋ ਚੰਗਾ, ਚਲੋ ਆ ਗਏ ਨੇ ਮੁੰਡੇ ਵੀ ਬਾਹਰੋਂ, ਚਲੋ ਖਾ ਲੈਨੇ ਆ। ਕੰਮ ਨਿਬੜੂ ਤੇਰਾ ਵੀ ਧੀਏ, ਚੱਲ।
ਆ ਵੇਖ ਲਾ ਪਿਓ ਤੇਰੇ ਦਾ ਹਾਲ, ਕਿੰਨਾ ਟਾਈਮ ਹੋ ਗਿਆ ਵਾ, ਅਜੇ ਤੱਕ ਘਰ ਨਹੀਂ ਉਹ ਆਏ। ਤੇ ਤੈਨੂੰ ਕੀ ਆਂਦੇ ਸੀਗੇ?
ਉਹ ਕੀਤਾ ਏ ਫੋਨ ਮੈਂ।
ਹਾਂ।
ਕਹਿੰਦੇ ਆਉਣ ਡਿਆ ਵਾਂ, ਤੁਰ ਪਿਆ ਸੀ ਉੱਥੋਂ।
ਹਾਏ ਹਾਏ, ਉਹ ਕਿਹੜਾ ਔਂਤਰਾ ਵਾ ਲਿਖ ਵਾ ਕਿਤੇ, ਲਾਗੇ ਹੀ ਤੇ ਹੈਗਾ ਤੇਰੀ ਭੂਆ ਦਾ ਪਿੰਡ, ਇਹ ਵੇਲੇ ਤੇ ਚਾਰ ਫੇਰੇ ਮਾਰ ਲਈਦੇ ਆ।
ਉਹ ਕੀ ਪਤਾ ਰਾਹ 'ਚ ਕੋਈ ਮਿਲ ਮੁਲ ਪਿਆ ਹੋਵੇ ਤੇ ਲਾਗੇ 10 ਮਿੰਟ ਖਲੋ ਗਏ ਹੋਣੇ ਆ।
ਨਾਲੇ ਤੂੰ ਕਹਿਣ ਡਿਆ ਵੀ ਦਾਦੀ ਨਾਲ ਆਉਣ ਡਈ ਆ, ਜੇ ਦਾਦੀ ਨਾਲ ਆਉਂਦੀ ਹੁੰਦੀ ਤੇ ਇੰਨਾ ਚਿਰ ਥੋੜੀ ਲਾਉਣਾ ਸੀ ਰਾਹ ਦੇ ਵਿੱਚ।
ਉਹ ਭਰਾ ਨਿੱਕੀ ਦਾਦੀ ਨਾਲ ਆਉਂਦੀ।
ਨਹੀਂ ਆਉਂਦੀ?
ਰਹਿਣਾ ਵਾ 4 ਦਿਨ, ਆਹੋ।
ਅੱਛਾ ਅੱਛਾ, ਠੀਕ ਆ, ਠੀਕ ਆ। ਚੱਲ ਫਿਰ ਕੀ ਆ, ਭੂਆ ਵੀ ਤੇ ਉਹ ਗੱਲ ਵਾ, ਉਹਦੀ ਧੀ ਆ।
ਹੁਣ ਤੇ ਬੜਾ ਖੁਸ਼ ਹੋਈ ਮੰਮੀ।
ਲੈ, ਖੁਸ਼ ਹੋਣ ਵਾਲੀ ਕਿਹੜੀ ਗੱਲ ਆ ਪੁੱਤ?
ਮੈਂ ਕਹਿ ਦਿੰਦਾ ਦਾਦੀ ਨਾਲ ਆਉਣ ਡਈ ਆ, ਤੇ ਕਹਿਣਾ ਹੇ ਦਾਦੀ ਆਉਣ ਡਈ ਆ।
ਆ ਜਾ ਵੇ, ਚੁੱਪ ਕਰਕੇ ਬਹਿ, ਕਿਤੇ ਚੱਜ ਦੀ ਗੱਲ ਕਰਿਆ ਕਰ ਕੋਈ।
ਚੱਜ ਦੀਆਂ ਕਰਦਾ ਮੈਂ ਤੇ।
ਜੇ ਤੇਰਾ ਪਿਓ ਦਾ ਪੁੱਤ ਵਾ ਨਾ, ਤੇ ਉਹ ਵੀ ਉਹਦੀ ਧੀ ਆ, ਬਰਾਬਰ ਦੀ ਹੱਕਦਾਰ ਉਹ ਵੀ, ਠੀਕ ਵਾ ਨਾ? ਜਦੋਂ ਆਉਂਦੀ ਆ ਨਾ, ਸੰਦੂਕ 'ਚ ਮੂੰਹ ਵਾੜ ਲੈਂਦੀ ਆ।
ਬਰਾਬਰ ਦੇ ਹੱਕਦਾਰ ਤੇ ਪੈਸੇ ਦੇਣ ਲੱਗਾ ਕੀ ਹੁੰਦਾ ਫਿਰ ਤੁਹਾਨੂੰ?
ਚੁੱਪ ਕਰ ਜਾ। ਜਦੋਂ ਵਿਆਹੀ ਆ, ਨਹੀਂ, ਉਹਦੇ ਸਾਰੇ ਸਗਨ ਵਿਹਾਰ ਅਸੀਂ ਕੀਤੇ ਆ, ਹਰ ਉਹਦਾ ਕੰਮ ਪੂਰਾ ਕੀਤਾ ਵਾ।
ਉਦੋਂ ਨਹੀਂ ਬਰਾਬਰ ਦੇ ਹੱਕਦਾਰ?
ਇਹਦੇ ਵਿੱਚ ਔਖੇ ਹੋਣ ਵਾਲੀ ਕਿਹੜੀ ਗੱਲ ਵਾ?
ਉਹ ਚੱਲ ਮੰਮੀ, ਨਵਾਂ ਨਹੀਂ ਕੀਤਾ, ਸਾਰੇ ਕਰਦੇ, ਤੁਸੀਂ ਕਰਤਾ ਤੇ ਆਖਰ ਆ ਗਈ ਸੀ ਉੱਥੇ। ਤੇ ਨਾਲੇ ਜੇ ਲੱਖ ਰੁਪਈਆ ਮੰਗ ਲਿਆ ਤੇ ਕੀ ਕਿੱਧਰ ਦੀ ਆਖਰੀ ਉਧਰ?
ਲੱਖ ਮੰਗ ਲਿਆ ਨਾ ਤੇ ਲੱਖ ਮੈਂ ਵਾਪਸ ਲੈਣਾ ਵਾ। ਆ ਥੋੜੇ ਦਿਨ ਹੀ ਆ, ਵੇਖੀਂ ਮੈਂ ਫੋਨ ਕਰ ਦੇਣਾ ਵਾ।
ਉਹ ਚੱਲ
ਤੇ ਕਰਨਾ ਵੀ ਤੇਰੇ ਫੁੱਫੜ ਨੂੰ ਆ, ਸਾਡੇ ਪੈਸੇ ਦੇ ਕੇ ਜਾਓ।
ਖਲੋ ਜਾ, 6 ਮਹੀਨੇ ਝੋਨਾ ਝਾਨਾ ਵੱਢ ਲੈਣ ਦੇ ਉਹਨੂੰ ਮੰਮੀ, ਐਵੇਂ ਨਾ ਕਿਤੇ ਤੰਗੀ ਦੇ ਦੀਂ।
ਆਹ, ਝੋਨਾ ਵੱਢ ਲੈਣ ਦੋ।
ਠੀਕ ਆ ਨਾ?
ਅਗਲੀ ਹੱਥ ਤੇ ਹੱਥ ਮਾਰ ਕੇ ਲੈ ਗਈ ਵੀ ਬਸ ਮੈਨੂੰ ਚਾਹੀਦੇ, ਮੈਂ ਛੇਤੀ ਵਾਪਸ ਕਰ ਦੂੰ।
ਉਹ ਫਿਰ ਕੀ ਮੰਮੀ, ਜੇ ਭੂਆ ਪੈਸੇ ਲੈ ਗਈ ਆ ਤੇ ਆਖਰ ਆ ਗਈ ਕਿੱਧਰ ਦੀ?
ਆਖਰ ਨਹੀਂ ਆ ਗਈ ਪੁੱਤ।
ਹੈਂ? ਉਹ ਵੀ ਖੜੇ ਵੀ ਫੁੱਫੜ ਦੇ ਕਹਿਣ ਦੇ ਖੜੇ ਆ, ਫੁੱਫੜ ਨੇ ਦਿੱਤੀ ਤੰਗੀ ਤੇ ਘਲਾਤਾ 4 ਦਿਨ ਇੱਥੇ ਵੀ ਜੇ ਲੈ ਕੇ ਆ ਪੈਸੇ ਨਹੀਂ ਤੇ ਘਰ ਨਾ ਵੜੀ। ਤੇ ਭੂਆ ਫਿਰ ਕੀ ਕਰਦੀ?
ਨਹੀਂ ਤੇ ਭੂਆ ਅਕਲ ਕਰਦੀ ਹੈ, ਭੂਆ ਨੂੰ ਨੀ ਪਤਾ ਵੀ ਮੇਰੇ ਭਰਾ ਦੇ ਪੁੱਤ ਵੀ ਜਵਾਨ ਹੋਏ ਆ, ਉਹਨਾਂ ਨੇ ਵੀ ਕੱਲ ਨੂੰ ਬਾਹਰ ਅੰਦਰ ਜਾਣਾ ਵਾ। ਅੱਜ ਸਾਨੂੰ ਲੋੜ ਪੈ ਜੇ ਕਿ ਪੈਸੇ ਧੇਲੇ ਦੀ ਤੇ ਤੇਰੀ ਭੂਆ ਦਊਗੀ ਪੈਸੇ? ਕਦੀ ਵੀ ਨੀ ਦੇਣੇ ਉਹਨੇ।
ਉਹ ਚੱਲ ਮੰਮੀ ਕੋਈ ਗੱਲ ਨਹੀਂ, ਅਸੀਂ ਮੰਗਣੇ ਨੀ ਹੈਗੇ, ਆਪੇ ਭੂਆ ਦੇ ਦੂਗੀ, ਦੇ ਦੂਗੀ, ਕੋਈ ਗੱਲ ਨਹੀਂ।
ਚੱਲ ਛੱਡ ਪਰੇ, ਏਦਾਂ ਕਰ ਆਪਣੇ ਪਿਓ ਨੂੰ ਫੋਨ ਲਾ ਫੇਰ ਇੱਕ ਵਾਰੀ।
ਉਹ ਮੈਂ ਨਾ ਬਾਰ-ਬਾਰ ਕੀ ਫੋਨ ਕਰਨੇ ਹੁੰਦੇ ਆ।
ਉਹ ਲਾ ਲਾ, ਮੈਨੂੰ ਹੋਰ ਤਰ੍ਹਾਂ ਹੋਣ ਡਿਆ, ਕਿੰਨਾ ਹਨੇਰਾ ਹੋ ਚੱਲਿਆ, ਅਜੇ ਤੱਕ ਆਇਆ ਨਹੀਂ ਆ।
ਹੈਲੋ, ਹਾਂਜੀ ਆਏ ਨਹੀਂ? ਅੱਛਾ ਆ ਗਏ ਅੱਡੇ ਤੇ? ਚੱਲ ਮੈਂ ਖੋਲਦਾ ਬੂਹਾ, ਕੋਈ ਨਹੀਂ, ਚੰਗਾ ਓਕੇ।
ਕੀ ਆਂਦੇ?
ਆ ਗਏ ਆਂਦੇ ਅੱਡੇ ਤੇ ਆ ਗਿਆ ਪਰਲੇ ਤੇ।
ਅੱਛਾ ਅੱਛਾ, ਜਾ ਫਿਰ ਖੋਲ।
ਖੋਲਦੇ ਬੂਹਾ ਆ ਕੇ। ਹਾਂ ਚੱਲ ਮੈਂ ਆਇਆ, ਠੀਕ ਆ।
ਜਾ ਜਾ ਖੋਲ ਫਿਰ ਜਾ ਕੇ।
ਹਾਂ
ਚੱਲ ਸ਼ੁਕਰ ਆ ਵੀ ਮਾਤਾ ਨੀ ਗੀ ਨਾਲ ਆਈ, ਮੈਨੂੰ ਤਾਂ ਉਹਦਾ ਵਿੱਚੇ ਵਿੱਚ ਘਬਰਾ ਪੈਣ ਡੇ ਸੀਗੇ ਵੀ ਮਾਤਾ ਗਈ ਆ ਤੇ ਨਾਲ ਹੀ ਆ ਚਲੀ ਚੜ ਕੇ। ਚੱਲ ਚੰਗਾ ਹੋਇਆ ਸਗੋਂ, ਹੁਣ ਮੈਂ 8 ਦਿਨ ਤਾਂ ਨਹੀਂ ਮਾਤਾ ਨੂੰ ਇੱਥੇ ਆਉਣ ਦਿੰਦੀ। ਚੱਲ ਕੋਈ ਨਾ, ਉੱਥੇ ਵੀ ਧੀ ਦਾ ਘਰ ਵਾ, ਹੁਣ ਰਹੂਗੀ ਧੀ ਦੇ ਘਰ ਤੇ ਪਤਾ ਲੱਗੂਗਾ ਜਵਾਈ ਦੀਆਂ ਕਰਤੂਤਾਂ ਦਾ ਵੀ ਕੀ ਕਰਦਾ ਫਿਰਦਾ ਵਾ। ਹੈਂ, ਉਹ ਤਾਂ ਸੜੀ ਰੋਟੀ ਤੋਂ ਛਿੱਕੜ ਨਹੀਂ ਲਾਉਂਦਾ ਤੇ ਮਾਤਾ ਨੂੰ ਕਿੱਥੇ ਰੱਖਣਾ ਉਹਨੇ। ਮੈਂ ਤਾਂ ਸਭ ਕੁਝ ਜਾਣਨੀ ਆ ਚੰਗੀ ਤਰ੍ਹਾਂ, ਤਾਂ ਹੀ ਤਾਂ ਮੈਂ ਬੁਰੀ ਲੱਗਣੀ ਆ ਸਾਰਿਆਂ ਨੂੰ। ਚੱਲ ਮਾਤਾ ਵੇਖ ਸਵਾਦ ਹੁਣ ਧੀ ਦੇ ਘਰ ਦਾ, ਹੁਣ ਪਤਾ ਲੱਗੂ ਤੈਨੂੰ ਕਿਹੜੇ ਭਾਅ ਵਿਕਦੀ ਆ। ਇੱਥੇ ਤੇ ਠੰਡੇ ਦੁੱਧ ਨੂੰ ਫੂਕਾਂ ਮਾਰਦੀ ਸੀ ਨਾ, ਹੁਣ ਵੇਖੀ ਗਾੜੀ ਗਾੜੀ ਬਣਦਾ ਕੀ ਆ।
ਚੱਲ ਆ ਜਾਓ।
ਲੈ ਪੁੱਤ, ਦਾਦੀ ਤੇਰੀ ਉੱਥੇ ਰਹਿ ਪਈ ਆ।
ਉਹ ਮੈਂ ਤੁਹਾਨੂੰ ਤਾਂ ਫੋਨ ਕਰਨ ਡਿਆ ਸੀਗਾ।
ਹੈਂ?
ਉਹ ਮੈਂ ਕਿਹਾ ਜੇ ਨਹੀਂ ਆਏ ਤਾਂ ਨਾਲ ਲੈ ਆਉਣਾ ਸੀਗਾ।
ਉਹ ਨਹੀਂ ਨਹੀਂ, ਭੂਆ ਤੇਰੀ ਨੇ ਮੁੜ ਕੇ ਖੇਚੀ ਬੜੀ ਕੀਤੀ ਤੇ ਮੈਨੂੰ ਨਾ ਪ੍ਰਾਹੁਣੇ ਦਾ ਮੂਡ ਵੀ ਸਹੀ ਲੱਗਣ ਡਿਆ ਸੀ।
ਓਏ ਹੋਰ ਤਾਂ ਨਹੀਂ ਗੱਲ ਕੋਈ?
ਹੈਂ?
ਮੈਨੂੰ ਇਹ ਦਵਾਈ ਦਾਰੂ ਕਿਤੇ ਵੱਧ ਘੱਟ ਟਾਈਮ ਹੋ ਗਿਆ ਤੇ ਕੰਮ ਔਖਾ ਹੋ ਜਾਣਾ।
ਉਹ ਨਹੀਂ ਨਹੀਂ, ਮੈਂ ਸਮਝਾਤਾ ਸਭ ਕੁਛ ਉਹਨੂੰ। ਮੈਂ ਵੀ ਆਹ ਸਮਾਨ ਤੇਰਾ ਪਿਆ ਹੀ ਓ, ਬੈਗ ਦੇ ਵਿੱਚ ਹੀ ਆ ਸਭ ਕੁਛ, ਠੀਕ ਨੀ? ਤੇ ਪਰ ਇਹ ਗੱਲ ਵੀ ਹੈ ਬੜੇ ਖੁਸ਼ੀ ਸਾਰੇ ਜਣੇ।
ਠੀਕ ਆ ਠੀਕ ਆ। ਤੁਸੀਂ ਤਾਂ ਟਾਈਮ ਹੀ ਬੜਾ ਲਾਤਾ ਆਉਂਦਿਆਂ ਤੇ।
ਉਹ ਟਾਈਮ ਫਿਰ ਪੁੱਤ ਲੱਗ ਹੀ ਜਾਣਾ ਸੀ। ਉਹ ਰਾਹ 'ਚ ਫਿਰ ਤੈਨੂੰ ਪਤਾ ਵੀ ਇੱਕ ਅੱਧਾ ਬੰਦਾ ਮਿਲ ਪਿਆ, ਉਹਦੇ ਲਾਗੇ ਖਲੋ ਖਲਾ ਗਿਆ ਘੜੀ।
ਉਹੀ ਮੈਂ ਆਖਣ ਡਿਆ ਮੰਮੀ ਨੂੰ, ਮੈਂ ਕਿਹਾ ਮੰਮੀ ਕਿਤੇ ਰਾਹ 'ਚ ਖਲੋ ਖਲਾ ਗਏ ਹੋਣੇ ਆ।
ਆਹੋ, ਹੋਰ ਜਾਣਾ ਜੁਣਾ ਪੁੱਤ ਕਿੱਥੇ ਹੁੰਦਾ ਵਾ, ਘਰਾਂ ਦੇ ਕੰਮ ਨਹੀਂ ਮੁੱਕਦੇ। ਠੀਕ ਨੀ?
ਆਹੋ ਉਹ ਤੇ ਗੱਲ ਹੈਗੀ ਆ।
ਤੂੰ ਆਪ ਸਿਆਣਾ ਵਾ।
ਹੂੰ ਹੂੰ, ਬਿਲਕੁਲ ਬਿਲਕੁਲ।
ਹੋਰ ਤੂੰ ਸੁਣਾ।
ਉਹ ਬਾਹਰ ਠੀਕ ਵਾ।
ਮੇਰੀ ਗੱਲ ਸੁਣ, ਉਹਦਾ ਟੈਸਟ ਦੇ ਕੇ ਆਇਆ ਵਾਂ, ਉਹਦੇ ਮਗਰ ਮੁੜ ਕੇ ਫੇਰਾ ਫੂਰਾ ਕੋ ਮਾਰਿਆ ਕਿ ਨਹੀਂ?
ਹਾਂਜੀ। ਉਹ ਅਜੇ ਆਉਣਾ ਵਾ ਰਿਜ਼ਲਟ।
ਹੈਂ?
ਅਜੇ ਆਉਣਾ ਵਾ ਰਿਜ਼ਲਟ, ਕੋਈ ਗੱਲ ਨਹੀਂ, ਆਊਗਾ ਤਾਂ ਲੱਗ ਜੂ ਪਤਾ ਆਪੇ।
ਮੇਰੀ ਗੱਲ ਸੁਣ ਲਾ, ਜੇ ਪੁੱਤ ਪੈਰਵਾਈ ਕਰੇਗਾ ਨਾ ਤੇ ਕਿਤੇ ਨੌਕਰੀ ਤੇਰੀ ਇੱਥੇ ਬਣ ਜਾਊਗੀ। ਪੁੱਤ ਬਾਹਰ ਵੀ ਵਿਦੇਸ਼ਾਂ 'ਚ ਧੱਕੇ ਹੀ ਆ, ਤੈਨੂੰ ਪਤਾ ਹੀ ਸਾਰੀ ਗੱਲ ਦਾ। ਹੈਂ?
ਹੂੰ, ਓਏ ਆਹੋ ਉਹੀ ਕਰਕੇ ਨਾ।
ਆਹੋ
ਉਹ ਤਾਂ ਫਿਰ ਲਾਸਟ ਹਥਿਆਰ ਵਾ ਬਾਹਰ ਦਾ, ਜੇ ਨਾ ਕਿਸੇ ਪਾਸੇ ਬਣੂਗੀ ਤੇ ਬਾਹਰ ਤੇ ਫਿਰ ਜਾਣਾ ਹੀ ਹੈ।
ਆਹੋ। ਪਰ ਇੱਕ ਗੱਲ ਹੀ ਸੈਸ, ਭੂਆ ਤੇਰੀ ਬੜੀ ਖੁਸ਼ ਹੋਈ ਵੇਖ ਕੇ।
ਉਹ ਭੂਆ ਨੇ ਤੇ ਖੁਸ਼ ਹੀ ਹੋਣਾ, ਮੈਨੂੰ ਪਹਿਲਾਂ ਪਤਾ ਸੀਗਾ।
ਹੈਂ? ਆਹੋ, ਮੈਂ ਕਹਿੰਦਾ ਵੀ ਬਾਗੋ ਬਾਗ ਹੋ ਗਈ ਵੇਖ ਕੇ।
ਭੂਆ ਤੇ ਬੜੀ ਖੁਸ਼ ਹੁੰਦੀ ਹੈ। ਫੁੱਫੜ ਹੀ ਆ ਕਿਤੇ ਮਾੜਾ ਮੋਟਾ ਕਰ ਜਾਂਦਾ ਵੇਲੇ ਕੁ ਵੇਲੇ।
ਉਹ ਚੱਲ ਯਾਰ ਕੋਈ ਗੱਲ ਨਹੀਂ, ਇਤਨਾ ਹੀ ਸਮੇਂ ਲੰਘ ਜਾਂਦੇ ਹੁੰਦੇ ਆ ਪੁੱਤ।
ਕੋਈ ਮਾੜਾ ਸਮਾਂ ਹੁੰਦਾ ਉਹ ਵੀ ਲੰਘ ਜਾਂਦਾ ਵਾ, ਠੀਕ ਨੀ? ਅੱਜ ਇਸ ਤਰ੍ਹਾਂ ਦਾ ਵਾ, ਕੱਲ ਨੂੰ ਚੰਗਾ ਹੋ ਜਾਣਾ ਵਾ, ਕੋਈ ਗੱਲ ਨੀ ਗੀ, ਠੀਕ ਨੀ?
ਬਿਲਕੁਲ ਬਿਲਕੁਲ, ਉਹ ਤੇ ਗੱਲ ਹੈਗੀ।
ਅੱਜ ਬੱਚੇ ਨਿੱਕੇ ਨਿੱਕੇ, ਕੱਲ ਨੂੰ ਵਿਆਹੇ ਵੁਹੇ ਜਾਣੇ ਆ, ਚੱਲ ਅੱਜ ਹੋਰ ਕੱਲ ਹੋਰ, ਬੰਦਾ ਦਾ ਸੁਭਾਅ ਫਰਕ ਪੈਂਦਾ ਪੈਂਦਾ ਐਵੇਂ ਪੈ ਜਾਂਦਾ ਹੁੰਦਾ ਵਾ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਆ।
ਹੈਂ? ਹਾਂ, ਤੇ ਹੋਰ ਮਾਂ ਤੇਰੀ ਕਿੱਥੇ?
ਉਹ ਅੰਦਰ ਬੈਠੇ ਆ।
ਹੈਂ?
ਅੰਦਰ ਬੈਠੇ ਤੁਹਾਨੂੰ ਉਡੀਕਣ ਡੇ ਸੀ।
ਹੈਂ?
ਉਹ ਗੱਲਬਾਤ ਕਰਨੀ ਹੋਣੀ ਫੇਰ।
ਉਹ ਵੀ ਉਡੀਕਣ ਡਈ ਸੀ?
ਆਹੋ।
ਹੈਂ, ਚਲੋ।
ਬੜੀ ਖੁਸ਼ ਆ ਮੰਮੀ ਹੁਣ ਤੇ ਵੀ ਛੱਡ ਆਈ ਆ ਦਾਦੀ ਨੂੰ ਜਾ ਕੇ।
ਹੈਂ? ਉਹ ਯਾਰ ਛੱਡਣਾ ਛੁੱਡਣਾ ਕੀ, ਮੇਰੀ ਗੱਲ ਸੁਣ ਲਾ, ਛੱਡਣਾ ਛੁੱਡਣਾ ਕੀ, ਕਲੇਸ਼ ਤੇ ਮੁੱਕਦਾ ਨਹੀਂ ਘਰੋਂ।
ਹੁਣ ਕਹਿੰਦੀ 7-8 ਦਿਨ ਲੈ ਜਾਣਾ ਹੈ।
ਉਹ ਤੇ ਹਾਰ ਕੇ ਮੈਂ ਬੀਬੀ ਨੂੰ ਕਿਹਾ, ਮੈਂ ਬੀਬੀ 2-4 ਦਿਨ ਉੱਥੇ ਲਾਇਆ ਤੇ ਮਨ ਬੀਬੀ ਦਾ ਵੀ ਨਹੀਂ ਕਰਦਾ ਰਹਿਣ ਨੂੰ।
ਉਹ ਚੱਲ ਹੁਣ 4 ਦਿਨ। ਉਹ ਚੱਲ 4 ਦਿਨ ਬੀਬੀ ਵੀ ਸੌਖੀ, ਅਸੀਂ ਵੀ ਸੌਖੇ ਤੇ ਮਾਤਾ ਸਾਡੀ ਵੀ ਸੌਖੀ।
ਹਾਂ, ਉਹੋ ਤੇ ਗੱਲ ਵਾ ਨਾ।
ਗੱਲ ਮੁੱਕੀ ਜਿਹੜੀ ਗੱਲ ਵਾ।
ਮੈਂ ਹੁਣ ਭਲਾ ਵੇਖਣਾ ਨਾ ਕਿ ਕੀ ਬਣਦਾ ਵਾ ਇੱਥੇ, ਹੈਂ?
ਆਹੋ ਚਲੋ।
ਜਿੰਨੇ ਦਿਨ ਉੱਥੇ ਰਹਿਣਾ ਤੇ ਭਲਾ ਇੱਥੇ ਮਗਰੋਂ ਕੀ ਭਲਾ ਕੀ ਫਰਕ ਪੈਂਦਾ ਵਾ।
ਫਰਕ ਕੀ ਪੈਣਾ, ਫਰਕ ਹੀ ਫਰਕ ਆ, ਫਰਕ ਤੇ ਦਿਖਣ ਡਿਆ ਪਿਆ ਵਾ।
ਹੈਂ? ਪਰ ਨਾ ਗੱਲ ਬੜੀ ਮਾੜੀ।
ਉਹੀ ਤਾਂ ਗੱਲ ਵਾ, ਹੁਣ ਬੰਦਾ ਹਾਲ।
ਹੁਣ ਘਰ ਦੇ ਪੁੱਤ ਵੇ ਪੁੱਤ, ਘਰ ਦੇ ਬਜ਼ੁਰਗ ਵਾ, ਕਿੱਥੇ ਲੱਭਦੇ ਆ, ਹੈਂ?
ਉਹੀ ਤੇ ਗੱਲ ਵਾ, ਹੁੰਦਿਆਂ ਕਦਰ ਨਹੀਂ ਹੁੰਦੀ।
ਉਹੋ ਤੇ ਗੱਲ ਵਾ।
ਤੇ ਜਦੋਂ ਮੁੜ ਕੇ ਨਹੀਂ ਤੇ ਮੁੜ ਕੇ ਕਹੀਦਾ ਵੀ ਇੱਥੇ ਬੈਠੇ ਹੁੰਦੇ ਸੀ, ਆ ਉਹ ਹੁੰਦਾ ਸੀ, ਚੱਲ ਜੀਦਾ ਸੀ।
ਹਾਂ, ਇਹਨੇ ਹੀ ਕਰਨਾ ਮੁੜ ਕੇ ਹਾਂ ਕੰਮ ਜਿਹੜਾ ਵਾ ਤੂੰ ਕਹਿਣ ਡਿਆ ਵਾ ਵੀ ਇੱਥੇ ਬੈਠੇ ਹੁੰਦੇ ਸੀ ਬੜੇ ਚੰਗੇ ਸੀ, ਐਉਂ ਹੀ ਜਿਉਂ ਹੀ ਉਹ ਹੀ ਜੇ ਠੰਡੀਆਂ ਹਵਾਵਾਂ ਆਉਂਦੀਆਂ ਸੀ।
ਆ ਸਹੀ ਗੱਲ ਵਾ ਤੇ। ਹਾਂ, ਮੁੜ ਕੇ ਤੇ ਆਹ ਮੁੜ ਕੇ ਸੌ ਗੱਲਾਂ ਹੁੰਦੀਆਂ।
ਤੇ ਪਰ ਇੱਕ ਗੱਲ ਵਾ ਵੀ ਜਦੋਂ ਬੰਦਾ ਹੁੰਦਾ ਉਹਦੀ ਕਦਰ ਨਹੀਂ, ਤੇ ਜਦੋਂ ਮਰੇ ਤਾਂ ਮੁੜ ਕੇ ਹਾਂ ਕੰਮ ਕਰਦਾ ਕੀ ਫਾਇਦਾ,
ਉਹੀ ਤੇ ਗੱਲ ਵਾ, ਚਲੋ ਕੋਈ ਗੱਲ ਨਹੀਂ, ਜਾਓ ਤੁਸੀਂ, ਪਾਣੀ ਮੈਂ ਲਿਆਉਣਾ ਪਾਣੀ, ਜਾਓ ਤੁਸੀਂ।
ਹੈਂ? ਪਰ ਨਾ ਚੱਲ ਯਾਰ ਠੀਕ ਆ।
ਹਾਂ, ਇੱਦਾਂ ਕਰਦਾ ਵਾਂ, 2 ਕੁ ਦਿਨ ਰਹਿਣ ਦੇਣਾ ਦਾਦੀ ਨੂੰ ਉੱਥੇ ਤੇ ਤੀਜੇ ਦਿਨ ਜਾ ਕੇ ਆਪ ਹੀ ਲੈ ਆਉਂਗਾ ਬਿਨਾਂ ਦੱਸੇ ਹੀ। ਇਸ ਤਰ੍ਹਾਂ ਦਾਦੀ ਨੇ ਆਉਣਾ, ਭੂਆ ਨੇ ਆਉਣ ਨਹੀਂ ਦੇਣਾ ਹੈਗਾ ਦਾਦੀ ਨੂੰ ਤੇ।
ਪਿਓ ਪੁੱਤ ਬਾਹਰ ਹੀ ਬਹਿ ਗਏ ਲੱਗਦੇ, ਅੰਦਰ ਆਉਣ ਦਾ ਨਾਂ ਹੀ ਨਹੀਂ ਲੈਣ ਡੇ। ਪਤਾ ਨਹੀਂ ਕਿਹੜੀਆਂ ਗੱਲਾਂ ਕਰਨ ਡੇ ਏਡੀਆਂ ਲੰਮੀਆਂ। ਮੇਰੀਆਂ ਚੁਗਲੀਆਂ ਕਰਦੇ ਹੋਣੇ ਆ ਕਿ ਹੋਰ ਇਹਨਾਂ ਨੇ ਕੀ ਕਰਨਾ ਵਾ। ਇਹਨਾਂ ਦਾ ਪਤਾ ਨਹੀਂ ਮੈਂ ਕੀ ਮਾਰਿਆ ਵਾ, ਮੇਰੇ ਦੁਆਲੇ ਰਹਿੰਦੇ 24 ਘੰਟੇ। ਚੱਲ ਇੱਕ ਗੱਲ ਤੇ ਚੰਗੀ ਆ, ਜਿਹੜੀ ਮਾਤਾ ਉੱਥੇ ਰਹਿ ਪਈ ਆ, ਅੱਜ ਵੇਂਦੀ ਹੁਣੀ ਬਿਟਰ ਬਿਟਰ ਕੇ ਚੌਂਕੇ ਵੱਲ, ਹੈਂ, ਤੇ ਜਵਾਈ ਵੇਂਦਾ ਹੋਣਾ ਡੇਲੇ ਕੱਢ ਕੱਢ ਕੇ। ਚੱਲ ਸਾਨੂੰ ਕੀ, ਕਰ ਲੈਂਦੇ, ਚੰਗਾ ਸਗੋਂ ਪਤਾ ਲੱਗੂਗਾ। ਆ ਗਏ ਜੇ?
ਆਹੋ, ਆ ਹੀ ਜਾਣਾ ਸੀ ਕਿ ਗਏ ਸੀ ਤੇ।
ਅੱਛਾ ਅੱਛਾ, ਠੀਕ ਵਾ।
ਹਾਂ।
ਤੇ ਮੇਰੀ ਗੱਲ ਸੁਣੋ, ਛੱਡ ਆਏ ਜੇ ਮਾਤਾ ਨੂੰ?
ਹੂੰ। ਛੱਡ ਹੀ ਆਇਆ ਵਾਂ।
ਅੱਛਾ।
ਤੇ ਰਮਨ ਨੇ ਜਿੱਦ ਬੜੀ ਕੀਤੀ।
ਅੱਛਾ ਅੱਛਾ।
ਆਹੋ, ਮੈਂ ਤੇ ਆਖਿਆ ਮਾਤਾ ਨਾਲ ਹੀ ਆ ਜਾ, ਪਰ ਨਹੀਂ ਨਹੀਂ ਬੀਬੀ ਰਹੋ ਤੂੰ, ਹੁਣ ਵਾਹਵਾ ਸਵਾਬ ਬਣਾਈ ਆ।
ਹੂੰ। ਲੈ ਦੱਸ, ਨਾਲ ਲਿਆਉਣ ਵਾਲੀ ਕਿਹੜੀ ਗੱਲ ਸੀਗੀ? ਅਕਸਰ ਉਹਦੀ ਧੀ ਆ, ਧੀ ਨੂੰ ਘੱਟ ਦੁੱਖ ਆਪਣੀ ਮਾਂ ਦਾ, ਹੈ? ਜੇ ਰਹਿ ਹੀ ਪਈ ਉੱਥੇ ਤੇ ਤੁਸੀਂ ਕਿੰਨੇ ਨੇ ਮੂੰਹ ਕੀਤੇ ਪਿਓ ਪੁੱਤਾਂ ਨੇ, ਕੀ ਆਖਰ ਆ ਗਈ ਆ?
ਮੇਰਾ ਤੇ ਦਿਲ ਹੀ ਲੱਗਣ ਡਿਆ ਘਰ।
ਅਜੇ ਤੇ ਘਰ ਵੜੇ ਹੀ ਜੇ ਤੇ ਆਉਂਦਿਆਂ ਨੀ ਤੁਹਾਡਾ ਦਿਲ ਲੱਗਣ ਡਿਆ? ਆਪਣੇ ਬੱਚਿਆਂ 'ਚ ਬਹੋ, ਗੱਲਾਂ ਬਾਤਾਂ ਮਾਰੋ।
ਜਿਸ ਤਰ੍ਹਾਂ ਮਰਜ਼ੀ ਆ ਨਾ, ਮਾਂ ਪਿਓ ਮਾਂ ਪਿਓ ਹੀ ਹੁੰਦਾ ਵਾ, ਠੀਕ ਨੀ?
ਉਹ ਮੈਂ ਕਿਹੜਾ ਕਹਿੰਨੀ ਆ ਵੀ ਮਾਂ ਪਿਓ ਨਹੀਂ ਹੁੰਦਾ, ਹੁੰਦਾ ਤੇ ਮਾਂ ਪਿਓ ਹੀ ਆ, ਪਰ ਧੀ ਆ, ਧੀ ਨੂੰ ਹੀ ਹੁੰਦਾ ਵਾ ਮੇਰੀ ਮਾਂ ਮੇਰੇ ਕੋਲ ਰਵੇ। ਇਹਦੇ ਵਿੱਚ ਕਿਹੜੀ ਗੱਲ ਆ? ਫਿਰ ਕੀ ਹੋ ਗਿਆ ਜੇ ਰਹਿ ਪਈ ਤੇ?
ਉਹ ਫਿਰ ਜ਼ਿਆਦਾ ਹੀ ਲੱਗ ਪਈ, ਫਿਰ ਮੈਂ ਚੱਲ ਦਿਹਾੜੀ ਡੰਗ ਰਹਿ ਲਾ।
ਤੇ ਮੇਰੀ ਇੱਕ ਗੱਲ ਸੁਣੋ, ਭਾਈਆ ਮਿਲਿਆ ਸੀ ਤੁਹਾਡਾ?
ਹਾਂ, ਆਹੋ ਮਿਲਿਆ ਸੀ।
ਤੇ ਕਿੱਦਾਂ ਦੀਆਂ ਗੱਲਾਂ ਬਾਤਾਂ ਕਰਦਾ ਸੀ ਫਿਰ ਮਾਤਾ ਨੂੰ ਵੇਖ ਕੇ?
ਨਹੀਂ ਬੜਾ ਖੁਸ਼, ਉਹ ਤੇ ਗੱਲ ਹੀ ਕੋਈ ਨਹੀਂ ਤੇ ਉਹਦੇ ਕਿਤੇ ਮਾਸਾ ਮੂੰਹ ਤੇ ਕਿਤੇ ਮੇਰ ਤੇਰ ਨਹੀਂ ਕਿਤੇ।
ਤੁਸੀਂ ਨਾ ਜਿੰਨੇ ਮਰਜ਼ੀ ਪਰਦੇ ਪਾ ਲਓ, ਮੈਂ ਸਭ ਕੁਝ ਜਾਣਨੀ ਚੰਗੀ ਤਰ੍ਹਾਂ। ਜਿੱਡਾ ਉਹ ਹੈਗਾ ਵਾ ਨਾ, ਉਹਨੂੰ ਮੇਰੇ ਤੋਂ ਵੱਧ ਕੌਣ ਜਾਣਦਾ? ਇੱਕ ਨੰਬਰ ਦਾ ਸ਼ੋਧਾ ਬੰਦਾ ਵਾ ਉਹ।
ਮੇਰੀ ਗੱਲ ਸੁਣ ਲਾ, ਤੂੰ ਨਾ ਆਪਣਾ ਦਿਮਾਗ ਟਿਕਾਣੇ ਰੱਖਿਆ ਕਰ, ਤੈਨੂੰ ਮੈਂ ਕਈ ਵਾਰੀ ਦੱਸਿਆ, ਠੀਕ ਨੀ?
ਮੇਰਾ ਦਿਮਾਗ ਟਿਕਾਣੇ ਹੀ ਆ। ਵੇਖਿਓ, ਤੁਹਾਡੀ ਮਾਂ ਦੇ ਮੂੰਹ 'ਚ ਜਾਂਦੀਆਂ ਬੁਰਕੀਆਂ ਵੀ ਗਿਣਨੀਆਂ ਉਹਨੇ, ਨਾ ਗਿਣੂਗਾ ਤੇ ਮੇਰਾ ਨਾਮ ਹਟਾ ਦਿਓ, ਠੀਕ ਆ ਨਾ? ਪਤਾ ਤੁਹਾਨੂੰ ਵੀ ਸਾਰੀ ਗੱਲ ਦਾ ਵਾ ਵੀ ਜਿੱਡੀ ਉਹਦੀ ਜ਼ੁਬਾਨ ਵਾ।
ਵੇਖ ਮੇਰੀ ਗੱਲ ਸੁਣ, ਅਰੇ ਬੂਹੇ ਪੈਰ ਗਾੜੀ ਪਾਇਆ ਹੀ ਆ, ਭੈਣ ਬਾਗੋ ਬਾਗ ਹੋ ਗਈ ਸਾਡੀ ਤੇ ਭਾਈਆ ਮੁੜ ਕੇ ਮਿਲਿਆ ਕੋਈ ਗੱਲ ਹੀ ਕਰਨ ਵਾਲੀ। ਸਾਰੇ ਪਰਿਵਾਰ ਦਾ ਹਾਲ ਚਾਲ ਪੁੱਛਿਆ ਉਹਨੇ।
ਬਹੁਤ ਬਾਗੋ ਬਾਗ ਹੋ ਗਈ। ਹਾਂ।
ਫਲਾਣਾ ਕੀ ਕਰਦਾ, ਢਿੰਗੜਾ ਕੀ ਕਰਦਾ, ਉਹ ਕੀ ਉਹਦਾ ਕੀ ਹਾਲ ਆ, ਫਲਾਣੇ ਦਾ ਕੀ ਹਾਲ ਵਾ। ਇਹ ਤੋਂ ਵੱਧ ਹੋਰ ਕੀ ਹੁੰਦਾ ਵਾ, ਹੈਂ?
ਤੇ ਫਿਰ ਰੋਟੀ ਖਾ ਕੇ ਆਏ ਜੇ ਹੁਣ ਭੈਣ ਕੋ?
ਹੈਂ? ਉਹਨੂੰ ਮੈਨੂੰ ਰੋਟੀ ਵੱਲੋਂ ਤੇ ਬੜਾ ਜ਼ੋਰ ਲਾਉਣ ਡੇ ਸੀ, ਪਰ ਮੈਂ ਕਿਹਾ ਨਹੀਂ ਨਹੀਂ, ਹੋਰ ਰੋਟੀ ਨਹੀਂ ਖਾਣੀ, ਜੇ ਮੈਂ ਰੋਟੀ ਖਾਣ ਬਹਿ ਜਾਂਦਾ ਨਾ ਤੇ ਹੋਰ ਹਨੇਰਾ ਹੋ ਜਾਣਾ ਸੀ।
ਆਹੋ, ਰੋਟੀ ਖਾਣ ਬਹਿੰਦੇ ਤਾਂ ਹੋਰ ਨੇਰਾ ਹੋਣਾ, ਇਹ ਤੋਂ ਵੱਧ ਨੇਰਾ ਹੋਰ ਕੀ ਹੋਣਾ ਸੀਗਾ, ਹੈ? ਜਿੱਥੇ 5 ਮਿੰਟ ਵੱਧ ਗਈ ਤੇ 5 ਮਿੰਟ ਘੱਟ ਗਈ। ਜੇ ਬਣਾਈ ਹੁੰਦੀ ਰੋਟੀ ਤੇ ਭਰਾ ਨੂੰ ਖਵਾਲ ਕੇ ਘੱਲਦੀ, ਗੱਲਾਂ ਹੀ ਜੋਗੀ ਆ। ਇੱਥੇ ਆਣ ਕੇ ਜ਼ਬਾਨ ਚਲਾਉਂਦੀ ਏਡੀ ਲੰਮੀ।
ਉਹ ਮੇਰੀ ਗੱਲ ਸੁਣ ਲਾ, ਸਭ ਕੁਝ ਬਣਿਆ ਹੈ ਉੱਥੇ, ਕਰੇਲੇ ਬਣੇ, ਕਈ ਹੋਰ ਸਮਾਨ ਬਣਿਆ ਸੀ।
ਕਰਤੂਤ ਹੈ ਨਹੀਂ ਕੋਈ ਵੀ ਉਹਦੇ ਚ।
ਮੈਨੂੰ ਤਾਂ ਕਹਿੰਦੀ ਵੀ ਰੋਟੀ ਖਾ ਜਾ।
ਕਰੇਲੇ ਬਣੇ ਵੇਖੇ ਵੀ ਹੈਗੇ ਸੀ?
ਦੱਸ ਹੱਦ ਕੀਤੀ ਆ, ਸਾਰਾ ਜੁਗਾੜ ਬਣਿਆ ਸੀ ਉੱਥੇ।
ਓਦਾਂ ਹੀ ਨਾ ਤੁਹਾਡੇ ਟੱਬਰ ਨੂੰ ਜਾਣ ਕੇ ਆਦਤ ਆ ਵੀ ਆਪਣੇ ਖਣਵਾਦੇ ਦੀ ਤਾਰੀਫ ਜ਼ਿਆਦਾ ਕਰੀ ਜਾਣੀ ਆ, ਠੀਕ ਆ ਨਾ? ਮੇਰੇ ਕੋ ਕੀ ਲੁਕਿਆ ਵਾ, ਮੈਂ ਸਭ ਕੁਝ ਜਾਣਨੀ ਆ।
ਨਹੀਂ, ਮੇਰੀ ਪਹਿਲਾਂ ਗੱਲ ਸੁਣ, ਤੂੰ ਮੇਰਾ ਖਣਵਾਦਾ ਨਾਉਣ ਨਹੀਂ ਆਪਣਾ, ਹੈਂ?
ਮੇਰਾ ਤੁਹਾਨੂੰ ਕੀ ਆਂਦਾ ਵਾ, ਕਦੇ ਚੰਗੀ ਨਹੀਂ, ਕਿਤੇ ਮਾੜੀ ਨਹੀਂ।
ਉਹ ਜਦੋਂ ਗਏ ਤੇ ਜ਼ਿਆਦਾ ਸਮਾਨ ਲਿਆਉਂਦੇ ਮੁੜ ਕੇ ਦੁਕਾਨ ਤੋਂ, ਗੇਤੇ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਵੀ ਉਹ ਕਿਸੇ ਨੇ ਪ੍ਰਾਹੁਣੇ ਨੇ ਆਉਣਾ ਜਾਂ ਨਹੀਂ ਆਉਣਾ, ਹੈਂ?
ਤੇ ਫਰੈਸ਼ ਸਮਾਨ ਲਿਆਉਂਦੇ ਆ ਕਿ ਤੁਹਾਡੇ ਵਾਂਗੂ ਵਿਆਹ ਤਾਂ ਨਹੀਂ ਖਵਾਲਦੇ?
ਐਸੇ ਸਮਾਨ ਲਿਆਉਂਦੇ ਆ, ਵਿਆਹ ਨਹੀਂ ਖਵਾਲਦੇ, ਇਸ ਤਰ੍ਹਾਂ ਹੀ ਹੁੰਦੀ ਘਰੋਂ ਘਰੀ ਗੱਲਾਂ ਕਰਦੀ ਫਿਰਦੀ ਆ।
ਹਾਂ, ਆਹੋ, ਇਸ ਤਰ੍ਹਾਂ ਹੁੰਦੀ ਆ। ਚੱਲ ਮਾਤਾ ਨੂੰ ਦੱਸ ਹੋਣਾ ਫਿਰ ਦਵਾਈ ਦੂਈ ਧਿਆਨ ਨਾਲ ਖਾ ਲਈ, ਇਹ ਨਾ ਹੋਵੇ ਹੋਰ ਸਿਆਪਾ ਸਾਡੇ ਪਾਦਾ ਪਾ ਦੇ ਮੁੜ ਕੇ।
ਓਏ ਉਹਨੂੰ ਕਹਿ ਤਾ ਵਾ, ਨਾਲੇ ਭੈਣ ਨੂੰ ਵੀ ਮੈਂ ਕਹਿਆ ਮੈਂ ਵੀ ਆਹ ਗੋਲੀ ਆ ਟਾਈਮ ਨਾਲ ਦੇਣੀ ਤੇ ਆਹ ਟਾਈਮ ਨਾਲ ਦੇਣੀ।
ਅੱਛਾ, ਹਾਂ, ਚੰਗੀ ਤਰ੍ਹਾਂ ਸਮਝਾ ਦੇਣਾ ਸੀਗਾ, ਇਹ ਨਾ ਹੋਵੇ ਮੁੜ ਕੇ ਪੰਗਾ ਅੰਤਰਾ ਸਾਡੇ ਸਿਰ ਫੇਰ ਪੈ ਜੇ।
ਆਹੋ,
ਮਾਂ ਠੀਕ ਕੀਤੀ ਸੀ ਤੇ ਹੁਣ ਤੁਰ ਪਈ ਦਵਾ ਦਾ ਉਧਰ ਨੂੰ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਗੀ। ਆਹੋ, ਬੜਾ ਵਧੀਆ ਵਾ।
ਆਹੋ, ਚੱਲ ਲਿਆਵਾਂ ਰੋਟੀ?
ਹਾਂ, ਜਾ ਲਿਆ ਫੁਲਕਾ ਲਿਆ।
ਅਸੀਂ ਤੇ ਉਡੀਕਣ ਡੇ ਸੀ ਮਾਂ ਪੁੱਤ ਵੀ ਕਦੋਂ ਆਉਣ ਤੇ ਕਦੋਂ ਰੋਟੀ ਖਾਈਏ, ਗੋਡੇ ਗੋਡੇ ਹਨੇਰਾ ਕਰਕੇ ਆਏ ਜੇ।
ਤੂੰ ਮੇਰੇ ਸਾਹ ਨਾਲ ਗੱਲਾਂ 'ਚ ਰੋਟੀ ਖਵਾਲ ਦੇਣੀ ਆ, ਜਾ ਉੱਠ ਕੇ ਰੋਟੀ ਲਿਆ।
ਲਿਆ ਦਿੰਨੀ ਆ, ਲਿਆ ਦਿੰਨੀ ਆ।
ਗੱਲਾਂ ਕਿੱਦਾਂ ਕਰਦੀ ਆ।
ਗੱਲਾਂ 'ਚ ਖਵਾਲ ਦੇਣੀ ਰੋਟੀ ਤੁਹਾਨੂੰ ਮੈਂ।
ਹਾਂ।